ਅੱਜ ਦੁਪਹਿਰ ਵੇਲੇ ਗੋਇੰਦਵਾਲ ਸਾਹਿਬ ਵਿਖੇ ਹੋਈ ਇੱਕ ਪੁਲਸ ਮੁੱਠਭੇੜ ਦੌਰਾਨ ਸੱਤਨਸ਼ੈਰਾ ਗਰੁੱਪ ਦਾ ਇੱਕ ਗੈਂਗਸਟਰ ਜ਼ਖਮੀ ਹੋ ਗਿਆ ਜਦਕਿ ਉਸ ਦਾ ਸਾਥੀ ਮੌਕੇ ਤੋਂ ਭੱਜਣ ਵਿੱਚ ਕਾਮਯਾਬ ਰਿਹਾ ਐਸਐਸਪੀ ਤਰਨਤਾਰ ਰਵਜੋਤ ਗਰੇਵਾਲ ਨੇ ਮੌਕੇ ਤੇ ਪਹੁੰਚ ਕੇ ਕਟਨਾ ਕਰਨ ਦਾ ਜਾਇਜ਼ਾ ਲਿਆ ਫਟਿਆ ਬਾਲਾ ਜੀ ਕੀ ਮਾਮਲਾ ਹੈ ਨੰਸਰ ਜੀ ਆ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿੱਸ਼ਾ ਨਿਰਦੇਸ਼ ਨੇ ਜ਼ਿਲ੍ਹੇ ਦੇ ਵਿੱਚ ਵਕ-ਵਕ ਖਾਵਾਂ ਤੇ ਨਾਕਾਬੰਦੀ ਕੀਤੀ ਗਈ ਸੀ ਤੇ ਅੱਜ ਇਥੇ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਬਾਬਾ ਡੰਡੀਆਂ ਦਾ ਪੁਲ ਦਾ ਪਿਕ ਨਾਕਾ ਸੀਗਾ ਉੱਥੇ ਪੁਲਿਸ ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ ਜੀ ਇੱਕ ਤੋਂ ਬਿਨਾ ਨੰਬਰ ਤੋਂ ਜਿਹੜੀ ਸਿਫਟ ਗੱਡੀ ਸੀਗੀ ਉਹ ਨਾਕਾ ਬੰਦੀ ਨੂੰ ਵੇਖ ਕੇ ਉਹ ਅੱਧਾ ਟਰਨ ਕੀਤਾ ਤੇ ਜਦੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਚੇਸ ਕੀਤਾ ਤਾਂ ਐਸ ਐਚ ਓ ਚੌਂਕਿੰਗ ਚਾਰ ਜਿਹੜੇ ਆਪ ਨਾਕਾ ਬੰਦੀ ਦੇ ਪ੍ਰੈਜ਼ੈਂਸੇ ਤਾਂ ਉਹ ਉਹ ਉਹਨਾਂ ਵੱਲੋਂ ਜਿੱਥੇ ਆਪਾਂ ਹੁਣ ਮੌਕੇ ਤੇ ਖੜੇ ਹੈ ਇੱਥੇ ਗੱਡੀ ਮੋੜ ਲਈ ਜੀ ਤੇ ਪੁਲਿਸ ਪਾਰਟੀ ਨੂੰ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਉਹ ਰੁਕਣ ਤੇ ਚੈਕਿੰਗ ਨਾਲ ਕੋਆਪਰੇਟ ਕਰਨ। ਜੀ। ਪਰ ਉਹਨਾਂ ਨੇ ਜਿਹੜੀ ਉਹਨਾਂ ਦੀ ਗੱਡੀ ਕਿਉਂਕਿ ਸੜਕ ਤੋਂ ਉੱਤਰ ਗਈ ਸੀਗੀ ਉਹਨਾਂ ਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤਾਬਰ ਤੋੜ। ਜੀ। ਤੇ ਜਵਾਬੀ ਫਾਇਰਿੰਗ ਦੇ ਵਿੱਚ ਅ ਕਿਉਂਕਿ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਸੀ। ਇੱਕ ਜਿਹੜਾ ਡਰਾਈਵ ਕਰ ਰਿਹਾ ਸੀ ਤੇ ਇੱਕ ਕੋ-ਡਰਾਈਵਰ ਸੀਗਾ। ਜੀ। ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਸੀਗਾ ਗੁਰਸੇਵਕ ਸਿੰਘ ਏਲੀਅਸ ਬੰਮ ਬਨਾਮ ਦਾ ਵਿਅਕਤੀ ਸੀ ਉਹਦੀ ਲੱਤੇ ਹੋਣੀ ਲੱਗੀ ਉਹਨੂੰ ਇਮੀਡੀਏਟਲੀ ਫਰਸਟ ایڈ ਦੇ ਨਹੀਂ ਹਸਪੀਟਲ ਲੈ ਕੇ ਗਈ ਹੈ ਪੁਲਿਸ ਪਾਤੀ ਸੋ ਜਿਹੜਾ ਜਿਹੜਾ ਬੰਦਾ ਸੀਗਾ ਡਰਾਈਵਰ ਉਹ ਮੌਕੇ ਤੋਂ ਫਰਾਰ ਹੋ ਗਿਆ ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਉਹਦੀ ਭਾਲ ਜਾਰੀ ਹੈ ਮੈਨੂੰ ਇਹ ਜਿਹੜਾ ਇਹ ਹੈਗਾ ਸੀ ਇਹ ਬੰਮ ਕੇ ਅਟੈਚਮੈਂਟ ਇਹਦੀ ਕਿਸ ਦੇ ਨਾਲ ਸੀ ਔਰ ਕੋਈ ਸਾਹਮਣੇ ਆਇਆ ਪਿਆ ਕੁਝ ਇਸ ਬੰਦੇ ਦੀ ਬੜੀ ਵੱਡੀ ਕ੍ਰਾਈਮਨਲ ਹਿਸਟਰੀ ਹੈ 6 ਦੇ ਤੇ ਪਰਚੇ ਦਰਜ ਨੇ ਜੀ ਨਾਲ ਚੋ ਮਰਡਰ ਅਟੈਂਪਟ ਟੂ ਮਰਡਰ ਤੇ 7 ਤੋਂ 10 ਤੋਂ ਦੋ ਆਰਮਜ਼ ਐਕਟ ਦੇ ਪਰਚੇ ਦਰਜ ਨੇ ਤੇ ਸੱਤਾਂਸ਼ੋਰਾ ਗੈਂਗ ਦੇ ਨਾਲੇ ਉਹਦਾ ਮੈਂਬਰ ਹੈ ਤੇ ক্লোਜ਼ਲੀ ਇਨਵੋਲਡ ਹੈ ਕੋਈ ਵਪਨ ਵਪਨ ਦੀ ਰਿਕਵਰੀ ਹੋਈ ਹੈ ਇਹਦੇ ਕੋਲ ਅ ਇਹਨੇ ਕੋਲ ਕੋਈ ਵਪਨ ਆਪਣੇ ਕੋਲ ਰਿਕਵਰ ਹੋਇਆ ਹੈ ਅ ਰਿਕਵਰੀ ਤੋਂ ਬਾਅਦ ਇਹ ਕਿ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਮੌਕੇ ਤੇ ਸਾਰੇ ਖੜੇ ਆ ਤੇ ਪਰਚਾ ਦਰਜ ਕਰਕੇ ਕਾਨੂੰਨ ਦਾਬਾ ਕਹੇ ਕਰ ਰਿਹਾ ਸੀ